ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਏ ਹੋਏ ਹਾਂ ਜੀ ਗੁਰੂ ਰਾਮਦਾਸ ਮਹਾਰਾਜ ਦੇ ਨਗਰ 'ਚ, ਸ੍ਰੀ ਅੰਮ੍ਰਿਤਸਰ ਸਾਹਿਬ। ਸਵੇਰੇ ਤੜਕੇ 3 ਵਜੇ ਤੁਰੇ ਸੀ ਅਸੀਂ ਤੇ ਦਿਨ ਚੜ੍ਹਦੇ ਨੂੰ ਅਸੀਂ ਇੱਥੇ ਪਹੁੰਚ ਗਏ ਹਾਂ। ਤੇ ਇੱਥੇ ਘਰ ਦੇ ਵਿੱਚ ਬਹੁਤ ਮਾੜੀ ਹਾਲਤ ਦੇ ਵਿੱਚ ਇੱਕ ਵੀਰ ਬੈਠਾ, ਜਿਹੜਾ ਪਿਛਲੇ 10 ਸਾਲਾਂ ਤੋਂ ਅਪਸੈਟ ਆ। ਮਾਂ ਵੀ ਮਰ ਗਈ, ਘਰ ਵਾਲੀ ਛੱਡ ਕੇ ਚਲੇ ਗਈ, ਇੱਕ ਬੱਚਾ ਹੋਇਆ ਸੀ ਉਹਦੀ ਵੀ ਮੌਤ ਹੋ ਗਈ। ਤੇ ਅੰਦਰ ਪੜ੍ਹਿਆ ਲਿਖਿਆ ਵੀਰ ਮੈਂਟਲੀ ਅਪਸੈਟ ਹੋਇਆ ਬੈਠਾ ਨੰਗਾ ਹੀ। ਬਾਹਰੋਂ ਕੁੰਡਾ ਲੱਗਿਆ ਹੋਇਆ ਵਾ। ਰਾਤ ਮਹੱਲੇ ਵਾਲਿਆਂ ਨੇ ਇਹ ਥੋੜੀ ਸਫਾਈ ਕਰਤੀ ਆ, ਇੱਥੋਂ ਗੰਦ ਗੁੰਦ ਕੱਢਤਾ। ਜਿਹੜੀ ਪਹਿਲਾਂ ਵਾਲੀ ਵੀਡੀਓ ਆ ਉਹਦੇ ਵਿੱਚ ਤਾਂ ਸਾਰੇ ਗੰਦ ਹੀ ਗੰਦ ਭਰਿਆ ਹੋਇਆ ਸੀ, ਜਿਹੜੀ ਸਾਨੂੰ ਮਹੱਲੇ ਵਾਲਿਆਂ ਨੇ ਭੇਜੀ ਆ। ਆਹ ਦੇਖੋ ਟੁੱਟੇ ਹੋਏ ਬੈੱਡ ਗੰਦੇ, ਤੇ ਇੱਥੇ ਆ ਪਿਆ। ਰਾਤ ਆ ਗੱਦਾ ਗੁੱਦਾ ਮਹੱਲੇ ਵਾਲਿਆਂ ਨੇ ਦੇਤਾ ਲਿਆ ਕੇ, ਕੱਛਾ ਪਵਾਤਾ। ਪਹਿਲਾਂ ਤਾਂ ਨੰਗਾ ਹੀ ਪਿਆ ਸੀ ਇਹ ਬਾਈ। 3, 3.5 ਸਾਲਾਂ ਤੋਂ ਤਾਂ ਇਹ ਬਾਹਰ ਹੀ ਨਹੀਂ ਨਿਕਲ ਰਿਹਾ, ਜਦੋਂ ਦਾ ਘਰ ਦੇ ਵਿੱਚ ਮਾਂ ਦੀ ਮੌਤ ਹੋ ਗਈ ਆ। ਆਹ ਸਾਰਾ ਲੈਟਰੀਨ ਨਾਲ ਹੀ ਭਰਿਆ ਹੋਇਆ ਸੀ ਆਹ ਸਾਰਾ। ਉਹ ਨਿਰਮਲ ਸਿੰਘ, ਕੀ ਹਾਲ ਨੇ? ਉੱਠ ਕੇ ਬੈਠ ਵੀਰੇ, ਤੈਨੂੰ ਮਿਲਣ ਆਏ ਅਸੀਂ। ਦੇਖੋ ਜੀ ਕੀ ਹਾਲਤ ਹੈ, ਇੱਕ ਇਨਸਾਨ ਨਰਕ ਕੱਟ ਰਿਹਾ, ਇਨਸਾਨਾਂ ਦੀ ਬਸਤੀ ਦੇ ਵਿੱਚ ਰਹਿ ਕੇ ਇੱਕ ਜਾਨਵਰਾਂ ਵਰਗਾ ਜੀਵਨ ਬਤੀਤ ਕਰ ਰਿਹਾ। ਸਤਿ ਸ਼੍ਰੀ ਅਕਾਲ, ਤੁਸੀਂ ਸਾਨੂੰ ਦੱਸਿਆ ਸੀਗਾ?
ਹਾਂਜੀ, ਹਾਂਜੀ ਵੀਰੇ।
ਤੁਹਾਡਾ ਕੀ ਨਾਮ ਆ?
ਮੇਰਾ ਨਾਮ ਪ੍ਰਦੀਪ ਕੁਮਾਰ।
ਪ੍ਰਦੀਪ ਕੁਮਾਰ। ਪ੍ਰਦੀਪ, ਇਹਦੇ ਫਾਦਰ ਨਹੀਂ ਇਹਨੂੰ ਸਾਂਭਦੇ?
ਨਹੀਂ ਸਰ, ਸਾਂਭਦੇ ਉਹ ਸਰ ਸ਼ਰਾਬੀ ਹੈਗੇ, ਕਦੀ ਆਵੇ ਘਰ ਕਦੀ ਨਾ ਆਏ। ਇੱਕ ਸਾਲ ਹੋ ਗਿਆ ਹੁਣ।
ਹੁਣ ਅੰਦਰ ਹੀ ਆ। ਨਹੀਂ, ਇਹਦੇ ਕੀ ਹੋਇਆ? ਇਹਦੀ ਘਰ ਵਾਲੀ ਕਿੱਥੇ ਗਈ ਜੀ?
ਘਰ ਵਾਲੀ ਇਹਦੀ ਚਲ ਗਈ ਸੀ ਨਾ ਬਾਹਰ ਛੱਡ ਕੇ।
ਚਲੀ ਗਈ ਪੇਕੇ।
ਤੇ ਬੱਚਾ ਵੀ ਸੀਗਾ ਇਹਦੇ ਕੋਈ?
ਰਹਿੰਦੇ। ਹਾਂਜੀ।
ਬੱਚਾ ਹੈਗਾ ਸੀ ਮੁੰਡਾ, ਉਹ ਪੂਰਾ ਹੋ ਗਿਆ।
ਛੋਟਾ ਜਿਹਾ। ਮਰ ਗਿਆ।
ਉਹ ਵੀ ਪੂਰਾ ਹੋ ਗਿਆ। ਤੇ ਇਹਦੀ ਮੰਮੀ?
ਮੰਮੀ ਮਰ ਗਈ।
ਮੰਮੀ ਇਹਦੀ ਮਰ ਗਈ।
ਯਾਨੀ ਕਿ ਮਾਂ ਤੋਂ ਬਾਅਦ ਹੀ ਜ਼ਿਆਦਾ ਏਦਾਂ ਹੋਇਆ ਜਾਂ ਪਹਿਲਾਂ ਹੀ ਹੋ ਗਿਆ ਸੀ?
ਤੇ ਪਹਿਲੇ ਥੋੜਾ ਠੀਕ ਸੀ, ਚੱਲਦਾ ਫਿਰਦਾ ਸੀ, ਖਾਂਦਾ ਪੀਂਦਾ ਸੀ, ਮਾੜਾ ਮੋਟਾ ਕੰਮ ਵੀ ਕਰ ਲੈਂਦਾ ਸੀ।
ਠੀਕ ਹੈ ਜੀ।
ਬਾਅਦ ਵਿੱਚ ਫਿਰ ਹਾਂਜੀ।
ਇਹਦਾ ਵਿਆਹ ਵੀ ਹੋਇਆ ਸੀ? ਹਨਾ, ਬੇਟਾ ਹੋਇਆ ਇੱਕ। ਉਸ ਤੋਂ ਬਾਅਦ ਇਹਦੀ ਮਾਂ ਕਦੋਂ ਮਰੀ ਜੀ?
ਮਾਂ ਨੂੰ ਵੀ ਮਰਿਆ 2-2.5 ਸਾਲ, 2।
ਯਾਨੀ ਕਿ ਉਹਦੇ ਜਾਣ ਤੋਂ ਬਾਅਦ ਹੀ ਜ਼ਿਆਦਾ ਫਿਰ ਹੋ ਗਿਆ।
ਬਾਅਦ ਚ ਹੀ ਹੋਇਆ।
ਉਹ ਜਿੰਨੇ ਚਿਰ ਮਾਂ ਜਿਉਂਦੀ ਸੀ ਮਾੜਾ ਮੋਟਾ ਉਹ ਸਾਂਭੀ ਜਾਂਦੀ ਸੀ।
ਹਾਂਜੀ, ਹਾਂਜੀ।
ਪਰ ਬਾਈ ਜੀ ਹੁਣ ਦੇਖੋ 3 ਸਾਲਾਂ ਤੋਂ, 2.5-3 ਸਾਲਾਂ ਤੋਂ ਇਹ ਵੀਰ ਅੰਦਰ ਬੈਠਾ। ਅੱਜ ਤਾਂ ਹਜੇ ਬਾਈ ਦੇ ਕੱਛਾ ਵੀ ਪਾਇਆ ਹੋਇਆ, ਬਨੈਣ ਵੀ ਰਾਤ ਬਾਈ ਮਹੱਲੇ ਵਾਲਿਆਂ ਨੇ ਦੇਤੀ। ਤੇ ਆ ਪੈਰ ਆ ਦਿਖਾਈ ਬੱਬੂ ਵੀਰੇ, ਦੇਖੋ ਜੀ ਆਹ ਹਾਲਤ ਦੇਖੋ ਪੈਰਾਂ ਦੀ, ਕਿਵੇਂ ਗੰਦ ਨਾਲ ਲਿਬੜੇ ਹੋਏ ਆ। ਆ ਵੀ ਕੱਢੀਂ ਬੱਬੂ ਵੀਰੇ ਪੈਰ।
ਤੁਸੀਂ ਸੋਝੀ ਦੇਖੋ ਪੂਰੀ, ਇਹ ਗੱਲ ਸਮਝਦਾ ਵਾ, ਫਾਲੋ ਕਰਦਾ ਵਾ ਵੀਰਾ, ਹਨਾ? ਬੱਬੂ ਵੀਰੇ, ਹੱਥ ਦਿਖਾਈ ਏਦਾਂ। ਦੇਖੋ, ਸਾਰੀ ਗੱਲ ਸਮਝਦਾ, ਪਰ ਗੱਲ ਸਿਰਫ ਇਹ ਆ ਵੀ ਕੋਈ ਸਮਝਾਉਣ ਵਾਲਾ ਹੀ ਹੈ ਨਹੀਂ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਹਿਣ ਵਾਲਾ ਹੀ ਹੈ ਨਹੀਂ।
ਹਾਂਜੀ।
ਨਾ ਚਾਚਾ, ਨਾ ਤਾਇਆ, ਨਾ ਮਾਸੀ, ਨਾ ਭੂਆ, ਨਾ ਮਾਮਾ।
ਨਾ, ਕੋਈ ਵੀ ਨਹੀਂ ਹੈ।
ਮੰਨ ਲਓ ਨਾਨਕੇ ਦਾਦਕੇ ਕਿੱਥੇ ਚਲੇ ਗਏ ਸਭ? ਇਹੀ ਜੇ ਬੱਬੂ ਦੇ ਘਰੇ ਰੌਣਕਾਂ ਲੱਗੀਆਂ ਹੁੰਦੀਆਂ ਤੇ ਇੱਥੇ ਗੱਡੀਆਂ ਖੜੀਆਂ ਹੁੰਦੀਆਂ, ਚਾਰ ਪੈਸੇ ਹੁੰਦੇ ਇਹਦੇ ਘਰੇ, ਤੇ ਦੂਰ ਦਾ ਰਿਸ਼ਤੇਦਾਰ ਵੀ ਨੇੜਿਓਂ ਆ ਕੇ ਮਿਲਦਾ। ਤੇ ਇਹੀ ਬੱਬੂ ਦੇ ਘਰੇ ਇੱਥੇ ਡੀਜੇ ਲੱਗਿਆ ਹੁੰਦਾ, ਭੰਗੜੇ ਪੈਂਦੇ ਹੁੰਦੇ, ਮੁੰਡੇ ਦੇ ਜਨਮ ਦਿਨ ਦੀ ਪਾਰਟੀ ਹੁੰਦੀ, ਤਾਂ ਸਾਰੇ ਰਿਸ਼ਤੇਦਾਰ ਮੂਹਰੇ ਨੱਚਦੇ ਫਿਰਨੇ ਸੀ।
ਹਾਂਜੀ।
ਪਰ ਅੱਜ ਇਸ ਦੁੱਖ ਦੀ ਘੜੀ 'ਚ ਕੋਈ ਨਹੀਂ ਆ। ਧੰਨਵਾਦ ਆ ਮਹੱਲੇ ਵਾਲੇ ਜਿਹੜੇ ਮਾੜੀ ਮੋਟੀ ਰੋਟੀ ਪਾਣੀ ਦੇਈ ਜਾਂਦੇ ਆ। ਇਹ ਕਿੰਨੇ ਕੁ ਸਾਲ ਤੋਂ ਜੀ ਇਦਾਂ ਨੇ? ਇਹ ਇਦਾਂ ਹੀ ਹੈ ਕਿੰਨੇ ਕੁ ਸਾਲਾਂ ਤੋਂ?
ਇਹਨੂੰ ਕਿੰਨੇ ਸਾਲ, ਜੋ ਇਹਦੀ ਮਾਂ ਮਰ ਗਈ ਹੈ, ਜਨਾਨੀ ਵੀ ਚਲ ਗਈ ਆ, ਫਿਰ ਇਸ ਤਰ੍ਹਾਂ ਹੀ ਰਿਹਾ ਇਹ।
ਇਹਦੇ ਬੱਚੇ ਦੀ ਡੈਥ ਕਿਵੇਂ ਹੋ ਗਈ ਸੀ, ਮੌਤ ਕਿਵੇਂ ਹੋ ਗਈ ਸੀ?
ਉਹਨੂੰ ਦੌਰੇ ਪੈਂਦੇ ਹਨ। ਉਹ ਠੀਕ ਨਹੀਂ ਵਿਚਾਰਾ, ਤੇ ਬਾਅਦ ਚ ਨਹੀਂ ਗਰੀਬੀ ਦਾ ਵਿੱਚ ਇਲਾਜ ਹੋਇਆ।
ਦੌਰੇ ਪੈਂਦੇ ਸੀ।
ਦਾਦੀ ਨੇ ਤੇ ਬਥੇਰਾ ਕੀਤਾ, ਦਾਦੀ ਗਈ ਮਾਰ ਵਿਚਾਰੀ।
ਬੜਾ ਕੀਤਾ। ਦਾਦੀ ਮਰ ਗਈ, ਦਾਦੀ ਤੇ ਸਾਂਭਦੀ ਸੀ।
ਦਾਦੀ ਤੇ ਇਹਨੂੰ ਫੁੱਲਾਂ ਤਰ੍ਹਾਂ ਧਰਿਆ ਸੀ ਮਾਂ ਨੇ ਇਹਦੀ ਨੇ ਤੇ
ਹਾਂ, ਰੱਖਿਆ ਸੀ। ਹਾਂ, ਹੈ ਚਵੜਾ ਸੀ, 6-7 ਸਾਲਾਂ ਦਾ ਮੁੰਡਾ ਸੀ।
ਮੁੰਡਾ 5-4 ਸਾਲ ਦਾ ਹੈਗਾ ਸੀ।
ਇਹਨੂੰ ਵੀ ਬੜਾ ਫੁੱਲਾਂ ਤਰ੍ਹਾਂ ਧਰਿਆ ਸੀ ਉਹਨੇ, ਮਾਂ ਮਰ ਗਈ।
ਤੇ ਉਹ ਫਿਰ, ਹਾਂ, ਤੇ ਵਹੁਟੀ ਵੀ ਫਿਰ ਥੋੜੀ ਚਲ ਗਈ ਉਹ ਵਿਚਾਰੀ, ਕਿੱਥੇ ਕਿਹਦੇ ਸਿਰ ਤੇ ਰਹਿਣਾ ਸੀ।
ਆ ਫਿਰ ਉਹਨੇ ਉਹ ਸਹੁਰਾ ਸ਼ਰਾਬ ਪੀ ਜਾਂਦਾ ਵਾ ਤੇ ਇਹ ਠੀਕ ਨਹੀਂ ਸੀਗਾ, ਫਿਰ ਉਹ
ਉਹਨੂੰ ਰੋਟੀ ਪਾਣੀ ਨਹੀਂ ਮਿਲਣਾ ਤੇ।
ਮੁੰਡਾ
ਕਿਵੇਂ ਰਹਿੰਦੀ? ਕੋਈ ਇਹਦੇ ਚਾਚੇ ਤਾਏ, ਕੋਈ ਰਿਸ਼ਤੇਦਾਰ, ਭੂਆ, ਕੋਈ ਨਹੀਂ ਆਉਂਦਾ?
ਕੋਈ ਮਿਲਦਾ ਨਹੀਂ। ਹੈਗੇ ਆ ਮਾਮੇ ਵੀ ਹੈਗੇ ਆ, ਮਾਮੀਆਂ ਵੀ ਹੈ ਨੇ।
ਨਹੀਂ ਆਉਂਦਾ ਕੋਈ, ਸਭ ਕੁਝ ਹੈਗਾ ਆ।
ਆਉਂਦਾ ਕੋਈ ਨਹੀਂ ਤੇ ਕੋਲੇ।
ਨਹੀਂ ਮਿਲਦਾ, ਕੋਈ ਵੀ ਨਹੀਂ ਆਉਂਦਾ। ਹਾਂਜੀ।
ਤੇ ਬੜੀ ਦੁੱਖ ਦੀ ਗੱਲ ਆ ਜੀ, ਇਹ ਮਹੱਲੇ ਵਾਲੇ ਵੀ ਦੱਸਦੇ ਆ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਭਾਈ,
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਡੁੱਬਦੇ ਨੂੰ ਕੋਈ ਨਹੀਂ ਪੁੱਛਦਾ।
ਹਾਂਜੀ।
ਜਦੋਂ ਜਦੋਂ ਬੋਲਣ ਲੱਗਦਾ ਨਾ।
ਅੱਜ ਬੱਬੂ ਦੀ ਹਾਲਤ ਦੇਖ ਕੇ ਆਪਾਂ ਅੰਦਾਜ਼ਾ ਲਾ ਸਕਦੇ ਆ ਵੀ ਇਹ ਕਿੱਦਾਂ ਦੀ ਜ਼ਿੰਦਗੀ ਬਤੀਤ ਕਰ ਰਿਹਾ ਬਾਈ।
ਕੱਲ ਵੀ ਨੰਗਾ ਹੀ ਦੇਖਿਆ।
ਪਤਾ ਨਹੀਂ ਜਾਨਵਰ ਵੀ ਮਤਲਬ ਆਪਣੇ ਬੱਚੇ ਦਾ, ਆਪਣੇ ਪਰਿਵਾਰ ਦਾ ਖਿਆਲ ਰੱਖਦਾ, ਕੁੱਤਾ ਵੀ ਆਪਦੀ ਗਲੀ ਦੇ ਵਿੱਚ ਦੂਸਰੇ ਨੂੰ ਵੜਨ ਨਹੀਂ ਦਿੰਦਾ, ਤੇ ਅੱਜ ਦਾ ਇਨਸਾਨ ਪਤਾ ਨਹੀਂ ਜਾਨਵਰ ਤੋਂ ਵੀ ਬਦਤਰ ਹੋਈ ਜਾਂਦਾ।
ਹਾਂਜੀ। ਹਾਂ।
ਕੋਈ ਫਰਕ ਹੀ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ,
ਹਾਂ, ਸਹੀ ਗੱਲ ਹੈ।
ਪੀਵੇ।
ਕੋਈ ਫਰਕ ਹੀ ਨਹੀਂ ਪੈਂਦਾ।
ਅੱਜ
7-8 ਸਾਲਾਂ ਦਾ ਬੇਟਾ ਹੋ ਕੇ ਮਰ ਗਿਆ, ਮਾਂ ਮਰ ਗਈ ਤੇ ਘਰ ਵਾਲੀ ਛੱਡ ਕੇ ਚਲੇ ਗਈ।
ਹਾਂ, ਤੇ ਉਹ ਹਾਂ, ਵਹੁਟੀ ਚਲ ਗਈ।
ਫਿਰ ਮੈਂ ਗਰੀਬੀ ਸਭ ਤੋਂ ਵੱਡੀ ਬਿਮਾਰੀ ਹੈ ਜੀ,
ਹਾਂਜੀ।
ਹਾਂਜੀ ਹਾਂਜੀ
ਕਿਉਂਕਿ ਗਰੀਬੀ 'ਚ ਨਾ ਤਾਂ ਬੰਦਾ ਇਲਾਜ ਕਰਾ ਸਕਦਾ
ਹਾਂ।
ਹਾਂਜੀ।
ਤੇ ਨਾ ਫਿਰ ਕੋਈ ਆਪਦਾ ਨੇੜੇ ਲੱਗਦਾ ਆ ਕੇ ਖੜਦਾ ਨਹੀਂ ਕੋਈ।
ਹਾਂਜੀ ਹਾਂਜੀ ਬਸ ਇਹੋ ਗੱਲ।
ਤੇ ਇਹੀ ਚਾਰ ਪੈਸੇ ਹੁੰਦੇ ਤੇ ਰਿਸ਼ਤੇਦਾਰ ਵੀ ਚੱਕੀ ਫਿਰਦੇ ਫਿਰ।
ਠੀਕ
ਤੇ ਅੱਜ ਬੱਬੂ ਨੂੰ ਅਸੀਂ ਲੈਣ ਆਏ ਆ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਤੋਂ, ਸੁਪਨਿਆਂ ਦੇ ਘਰ ਤੋਂ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਜੀ ਮਹਾਰਾਜ।
ਤੇ ਅਸੀਂ ਇਸ ਵੀਰ ਨੂੰ ਆਪਣੇ,
ਹਾਂ ਜੀ,
ਇਹਦੀ ਜ਼ਿੰਦਗੀ
ਚਲੋ ਧੰਨਵਾਦ ਤਾਂ ਉਹਦਾ ਜੀ ਵਾਹਿਗੁਰੂ ਦਾ, ਹਨਾ।
ਬਹੁਤ ਹੈ ਵਿਚਾਰਾ,
ਇਹਦੀ ਜ਼ਿੰਦਗੀ ਸੌ ਦੀ।
ਬਹੁਤ ਬੜਾ ਤਰਸ ਆਉਂਦਾ ਵਿਚਾਰੇ।
ਨਿਰਮਲ, ਆਪਾਂ ਵੀਰੇ ਲੁਧਿਆਣੇ ਤੋਂ ਆਏ ਆ ਤੈਨੂੰ ਲੈਣ, ਅਸੀਂ ਚੱਲੀਏ ਆਪਾਂ? ਹੈਂ, ਉੱਠ ਫਿਰ, ਖੜਾ ਹੋ, ਚੱਲ ਚੱਲੀਏ ਆਪਾਂ ਵੀਰੇ।
ਹਾਂਜੀ।
ਆਪਾਂ ਇੱਥੇ ਪੈਣਾ ਨਹੀਂ ਨਰਕ ਦੇ ਵਿੱਚ, ਆਪਾਂ ਉੱਥੇ ਚੱਲ ਕੇ ਨਹਾਵਾਂ ਧੋਵਾਂਗੇ, ਵਧੀਆ ਰੋਟੀ ਪਾਣੀ ਖਾਇਆ ਕਰਾਂਗੇ, ਦਵਾਈ ਰੋਟੀ ਵੀ ਲੈ ਕੇ ਦੇਵਾਂਗੇ ਤੈਨੂੰ, ਤੂੰ ਠੀਕ ਹੋ ਜਾਣਾ ਵੀਰੇ।
ਚੱਲ ਪਿਆ ਵਿਚਾਰਾ।
ਠੀਕ ਹੋ ਕੇ ਨਾ, ਤਕੜਾ ਹੋ ਕੇ ਫਿਰ ਆਪਾਂ ਇੱਕ ਵਧੀਆ ਜ਼ਿੰਦਗੀ ਬਤੀਤ ਕਰਨੀ ਹੈ ਬਾਈ, ਠੀਕ ਆ? ਉੱਠ ਮੇਰਾ ਵੀਰਾ, ਖੜਾ ਹੋ।
ਜਮਾਨ ਹੁੰਦਿਆਂ ਚੰਗਾ।
ਦੇਖੋ ਜੀ ਕਿੱਦਾਂ ਉਹਨਾਂ ਹੱਥਾਂ ਦੇ ਵਿੱਚ, ਖੜਾ ਹੋ ਬੱਬੂ, ਗੰਦ ਫਸਿਆ ਹੋਇਆ।
ਬਾਅਦ ਚ ਹੀ।
ਖੜਾ ਹੋ।
ਉਹ ਕੁੜੀਆਂ ਦੇ। ਕਿਸੇ ਟਾਈਮ ਇਹ ਘਰ ਦੇ ਵਿੱਚ ਵਧੀਆ ਦੇਖੋ ਪਲੇਟਾਂ ਪਈਆਂ, ਜਦੋਂ ਮਾਂ ਸੀ ਕਰੋਕਰੀ ਵੀ ਸਾਂਭਦੀ ਹੋਊਗੀ ਹੈ ਨਾ, ਸਾਰੇ ਭਾਂਡੇ ਟਿੰਡੇ ਵੀ ਸੀਗੇ। ਹੁਣ ਤਾਂ ਸ਼ਰਾਬੀ ਬਾਪੂ ਨੇ ਭਾਂਡੇ ਟਿੰਡੇ ਵੀ ਵੇਚਤੇ ਚੱਕ ਕੇ ਸਭ। ਆ ਪੇਟੀਆਂ ਪਈਆਂ, ਕੁੰਡੇ ਟੁੱਟੇ ਹੋਏ ਪਏ ਆ। ਫਿਰ ਜਿੰਦਾ ਵੱਢਿਆ ਹੋਊ ਇੱਥੋਂ, ਭੰਨਿਆ ਹੋਊ, ਜਿੰਦਾ ਲੱਗਿਆ ਹੋਊ ਕਿਤੇ ਮਾਂ ਦੇ ਟਾਈਮ ਦਾ, ਜਿੰਦਾ ਤੋੜ ਕੇ ਸਮਾਨ ਕੱਢ ਲਿਆ ਸਾਰਾ ਹਨਾ।
ਹਾਂਜੀ।
ਤੇ ਹੁਣ ਤਾਂ
ਪਾਣੀ ਦੀ ਮੋਟਰ ਤੱਕ ਵੇਚ।
ਆਪਾਂ ਕੱਪੜੇ ਰਹਿ ਗਏ ਵਿੱਚ ਗੰਦੇ ਮੰਦੇ ਪੁਰਾਣੇ ਕੱਪੜੇ, ਹੋਰ ਕੁਝ ਵੀ ਨਹੀਂ ਇਹਨਾਂ ਘਰਾਂ ਦੇ ਵਿੱਚ। ਜਿੱਥੇ ਘਰ ਦੇ ਵਿੱਚ ਔਰਤ ਨਹੀਂ, ਉੱਥੇ ਘਰ ਦੇ ਵਿੱਚ ਕੁਝ ਨਹੀਂ। ਜੇ ਇੱਕ ਔਰਤ ਹੋਵੇ ਘਰ ਨੂੰ ਬੰਨ ਵੀ ਲੈਂਦੀ ਆ ਤੇ ਘਰ ਨੂੰ ਚਲਾ ਵੀ ਲੈਂਦੀ ਆ।
ਹਾਂਜੀ।
ਚਲ ਗਈ ਕੀ ਪੂਰਾ ਹੀ ਮੰਗਾ।
ਤੇ ਜੇ ਕੋਈ ਆਂਢ ਗੁਆਂਢ ਰੋਟੀ ਦੇ ਦਿੰਦਾ, ਖਾ ਲੈਂਦਾ। ਕੱਲ ਰਾਤ ਬਾਈ ਹੁਣੀ ਮਹੱਲੇ ਵਾਲਿਆਂ ਨੇ ਆਹ ਕੱਛਾ ਪਵਾਇਆ। ਪਹਿਲਾਂ ਤਾਂ ਜਮਾਂ ਹੀ ਨਗਨ ਪਿਆ ਸੀ। ਆਹ ਰਸੋਈ ਆ, ਤੁਸੀਂ ਦੇਖੋ ਰਸੋਈ 'ਚ ਕੋਈ ਭਾਂਡਾ ਨਹੀਂ, ਕੋਈ ਗੈਸ ਚੁੱਲ੍ਹਾ ਸਿਲੰਡਰ ਨਹੀਂ, ਕੁਝ ਨਹੀਂ ਬਚਿਆ। ਉੱਪਰੋਂ ਬਾਲੇ ਵੀ ਟੁੱਟ ਕੇ ਸਿਰ 'ਚ ਡਿੱਗਣ ਵਾਲੇ ਹੋਏ ਪਏ ਆ। ਤੇ ਜਦੋਂ ਇੱਥੇ ਬੱਬੂ ਦੀ ਮੰਮੀ ਸੀ, ਇਹ ਘਰ ਦੇ ਵਿੱਚ ਰੋਟੀ ਪਾਣੀ ਬਣਦਾ ਸੀ। ਇੱਥੇ ਇਹਨਾਂ ਦਾ ਪਿਓ ਪੈ ਜਾਂਦਾ ਆ ਕੇ ਬਾਪੂ, ਉਹ ਵੀ ਬਸ ਸ਼ਰਾਬ ਪੀ ਲੈਂਦਾ। ਸ਼ਰਾਬ ਪੀ ਕੇ ਜੋ ਹੈ ਸਭ ਕੁਝ ਚੱਕ ਚੱਕ ਕੇ ਵੇਚਤਾ ਉਹਨੇ। ਆ ਥੱਲੇ ਉਹਦੇ ਸ਼ਰਾਬ ਦੀਆਂ ਬੋਤਲਾਂ, ਕੁਛ ਆ ਗਲਾਸ ਗਲੂਸ ਪਏ ਨੇ। ਇਹ ਇਹਨਾਂ ਦੇ ਮਾਤਾ ਜੀ ਆ, ਇਹ 2022 ਦੇ ਵਿੱਚ ਚਲੇ ਗਈ। 3 ਸਾਲ ਹੋ ਗਏ ਮਾਂ ਨੂੰ ਗਈ ਨੂੰ। ਤੇ ਜਦੋਂ ਦੀ ਮਾਂ ਤੁਰ ਗਈ ਆ, ਬਸ ਉਦੋਂ ਮੁੜ ਕੇ ਆ ਬਣ ਗਏ ਹਾਲਾਤ। ਇਹਨਾਂ ਹਾਲਾਤਾਂ ਦੇ ਵਿੱਚ ਇਹ ਘਰ ਨੇ ਕੱਪੜੇ ਟੰਗਣ ਵਾਲੀਆਂ ਆ ਵੀ ਪੱਟ ਕੇ ਦੇਖੋ, ਆਹ ਤਾਜ਼ੀਆਂ ਪੱਟੀਆਂ ਹੋਈਆਂ, ਜਾਲੇ ਲੱਗੇ ਹੋਏ ਥੱਲੇ ਆਦੇ ਵਿੱਚ, ਇਹ ਵੀ ਪੱਟ ਕੇ ਵੇਚਤੀਆਂ ਬਾਪੂ ਨੇ। ਅਲਮਾਰੀਆਂ ਪੱਟ ਕੇ ਸਾਰੀਆਂ ਲੈ ਗਏ। ਜਿਹੜੀ ਜਿਹੜੀ ਚੀਜ਼ ਵਿਕ ਸਕਦੀ ਸੀ, ਮਤਲਬ ਉਹ ਹਰ ਇੱਕ ਚੀਜ਼ ਵੇਚ ਦਿੱਤੀ ਗਈ ਬੱਬੂ ਦੇ ਬਾਪੂ ਵੱਲੋਂ। ਆ ਮੋਟਰ ਲੱਗੀ ਸੀ ਇੱਥੇ, ਆ ਦੇਖੋ ਮੋਟਰ ਵੀ ਹੈ ਨਹੀਂ, ਇੱਟਾਂ ਪਈਆਂ, ਤਾਜ਼ੀ ਹੋਈ ਖੁੱਲੀ ਆ ਮੋਟਰ ਤਾਂ ਆ ਹੋਲੇ ਥੋੜੇ ਦਿਨਾਂ ਚ ਹੀ ਕਿਤੇ। ਤੇ ਇੱਕ ਗੱਲ ਇਹ ਹੈਗੀ ਆ, ਦੁਨੀਆਂਦਾਰੀ ਇਸੇ ਤਰ੍ਹਾਂ ਹੀ ਚੱਲਦੀ ਆ। ਇਹ ਵੀਰਾ ਇਸ ਦੁਨੀਆ ਤੋਂ ਤੁਰ ਜਾਂਦਾ, ਇਹਦਾ ਬਾਪੂ ਤੁਰ ਜਾਂਦਾ, ਆ ਘਰ ਦਾ ਮਾਲਕ ਕੋਈ ਨਾ ਕੋਈ ਰਿਸ਼ਤੇਦਾਰ ਆ ਕੇ ਬਣ ਜਾਣਾ ਸੀ। ਇਹਦਾ ਵਾਰਸ ਜ਼ਰੂਰ ਮਿਲ ਜਾਣਾ ਸੀ ਵੀ ਇਹ ਘਰ ਸਾਡਾ, ਮੇਰੇ ਤਾਏ ਦਾ ਜੀ, ਮੇਰੇ ਚਾਚੇ ਦਾ ਜੀ। ਬਾਈ ਕੀ ਹਾਲ ਨੇ ਤੁਹਾਡਾ? ਕੀ ਨਾਮ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਂ ਤੁਹਾਡਾ?
ਰਘਬੀਰ ਲਾਲ।
ਰਘਵੀਰ, ਤੇਰਾ ਕੀ ਹਾਲ ਬਣਿਆ? ਨਹਾਤੇ ਨੂੰ ਤਾਂ ਤੈਨੂੰ ਕਈ ਸਾਲ ਲੱਗਦੇ ਹੋਗੇ।
ਘਰ ਮੈਂ ਡਰਦਾ ਮਾਰਾ ਆਂਦਾ ਨਹੀਂ, ਕਦੀ ਬਾਹਰ ਸੌ ਜਾਣਾ, ਕਦੀ ਕਿਤੇ ਜਾਣਾ। ਪਰ ਮੈਂ ਕਹਿੰਦਾ ਮੈਨੂੰ ਕਿਤੇ ਪੈ ਨਾ ਜਾਵੇ। ਆਹ ਵੇਖੋ ਕਿਸ ਤਰ੍ਹਾਂ ਹਾਲ ਕੀਤਾ ਇਹਨਾਂ ਨੇ।
ਨਹੀਂ, ਇਹਨੂੰ ਮਾਰਦਾ ਹੈ ਕਦੇ?
ਪੈ ਜਾਂਦਾ, ਗਲੇ ਨੂੰ ਫੜਦਾ, ਛੱਡਦਾ ਹੀ ਨਹੀਂ ਕਈ ਵਾਰੀ।
ਅੱਛਾ, ਕੁੱਟਦਾ ਇਹਨੂੰ ਹੈ ਜੀ?
ਹਾਂ, ਹਾਂਜੀ।
ਮੈਂ ਧੁਰ ਕੋਠੇ ਤੇ।
ਤੇ ਸ਼ਰਾਬ ਤਾਂ ਛੱਡ ਦੇ ਤੂੰ, ਤੂੰ ਸ਼ਰਾਬ ਪੀਣੋਂ ਨਹੀਂ ਹਟਦਾ, ਸਰੀਰ ਤੇਰਾ ਕੰਬੀ ਜਾਂਦਾ, ਜਾਨ ਤੇਰੇ 'ਚ ਬਚੀ ਬਾਪੂ ਕੋਈ ਨਹੀਂ। ਇਹਦੀ ਇਹ ਹਾਲਤ ਕਿਵੇਂ ਹੋ ਗਈ ਬਾਈ? ਕੀ ਹੋਇਆ ਤੁਹਾਡੇ ਘਰ 'ਚ ਇਹੋ ਜਿਹੀ ਕੀ?
ਪਹਿਲਾਂ ਜਦੋਂ ਮੁੰਡਾ ਮਰਿਆ ਨਾ ਮੇਰਾ, ਉਦੋਂ ਕਹਿੰਦਾ ਮੈਂ ਇਕੱਲਾ ਰਹਿ ਗਿਆ ਬਾਬਾ, ਇਹਨੇ ਟੈਨਸ਼ਨ ਲਾ ਲਈ। ਉਸ ਤੋਂ ਬਾਅਦ ਮਾਂ ਮਰੀ, ਸਭ ਜ਼ਿਆਦਾ ਲਾ ਲਈ। ਹੁਣ ਮੁੰਡੇ ਵੱਲੋਂ ਦੱਸਿਆ ਕਿ ਤੇਰਾ ਮੁੰਡਾ ਪੂਰਾ ਹੋ ਗਿਆ, ਫੇਰ ਹੋਰ ਜ਼ਿਆਦਾ ਹੋ ਗਿਆ। ਬਸ ਟੈਨਸ਼ਨ ਦੇ ਨਾਲ।
ਬਸ ਤਿੰਨ ਮੌਤਾਂ ਹੋ ਗਈਆਂ, ਹੌਲੀ ਉਹਦੇ ਨਾਲ ਹੀ ਖਤਮ ਹੋ ਗਿਆ।
ਹਾਂ, ਬਸ ਅੰਦਰ ਹੀ ਵੜਿਆ ਰਹਿਣਾ ਨੇ, ਨਿਕਲਣਾ ਹੀ ਨਹੀਂ। ਜੇ ਕਹੋ ਨਹਾ ਲਓ, ਨਹੀਂ ਨਹਾਣਾ, ਅੱਗੋਂ ਗਲ ਪੈ ਜਾਣਾ ਨੇ ਬਸ।
ਕੰਮ ਕੀ ਕਰਦਾ ਸੀ ਪਹਿਲਾਂ ਇਹ?
ਇਹ ਉਹਦਾ ਪੇਚਾਂ ਵਾਲੀਆਂ ਮਸ਼ੀਨਾਂ ਨਹੀਂ, ਉਹ ਚਲਾਉਂਦਾ ਹੈ।
ਤੇ ਬਾਪੂ ਹੁਣ ਤਾਂ ਘਰ 'ਚ ਛੱਡਿਆ ਹੀ ਕੁਛ ਨਹੀਂ, ਮੋਟਰ ਮਾਟਰ ਸਭ ਕੁਝ ਲਾਹ ਕੇ ਵੇਚਤਾ, ਤੂੰ ਵੀ ਕੋਈ ਕਮੀ ਨਹੀਂ ਛੱਡ ਰਿਹਾ, ਘਰ ਦੀ ਕੋਈ ਚੀਜ਼ ਬਚੀ ਨਹੀਂ।
ਪਰ ਛੱਡਿਆ ਕੱਖ ਨਹੀਂ, ਤੋੜ ਦਿੱਤਾ ਸੀ ਇਹਨੇ ਤੇ ਬਾਅਦ ਵਿੱਚ ਵੇਚਣਾ ਸੀ ਸਭ ਕੁਝ।
ਤੂੰ ਵੀ ਨਾਲ ਚੱਲ, ਤੂੰ ਕੀ ਕਰਨਾ ਇੱਥੇ? ਤੇਰਾ ਵੀ ਇਲਾਜ ਹੋ ਜੂ, ਤੇਰੀ ਸ਼ਰਾਬ ਸ਼ਰੂਬ ਛੁੱਟ ਜੂ, ਦੋਨੇ ਪਿਓ ਪੁੱਤ ਹੀ ਚੱਲੋ।
ਚਲੋ।
ਹੈਂ, ਉੱਥੇ ਚੱਲ ਨਾਲ, ਨਾਲੇ ਇਹਨੂੰ ਵਿਚਾਰੇ ਨੂੰ ਹੋ ਜੂ ਮੇਰਾ ਪਿਓ ਨਾਲ ਆ, ਦੋਨੇ ਹੀ ਚੱਲੋ।
ਚਲੋ।
ਇਲਾਜ ਜਿੰਦਾ ਜੁੰਦਾ ਫਿਰ ਚੱਲ। ਇਹ ਵੀ ਬਾਈ ਮੰਨ ਗਿਆ ਜਾਣ ਨੂੰ ਨਾਲ ਹਨਾ, ਤੇ ਅਸੀਂ ਦੋਨੋਂ ਪਿਓ ਪੁੱਤਾਂ ਨੂੰ ਲੈ ਕੇ ਚੱਲਦੇ ਆਂ। ਤੁਹਾਨੂੰ ਸ਼ਾਇਦ ਵੀਡੀਓ 'ਚ ਨਹੀਂ ਦਿਖਦੇ ਹੋਣੇ ਬਾਈ ਦੇ ਹਾਲਾਤ ਆ, ਕੱਪੜੇ ਪਤਾ ਨਹੀਂ ਕਿੰਨੇ ਟਾਈਮ ਤੋਂ ਇਹਨੇ ਬਦਲੇ ਨਹੀਂ ਬਾਈ ਨੇ, ਉੱਲੀ ਲੱਗੀ ਪਈ ਆ ਚਿੱਟੀ ਚਿੱਟੀ ਸਾਰੀ, ਤੇ ਆਹ ਰੰਗ ਕੱਪੜਿਆਂ ਦਾ, ਸ਼ਰਟ ਦਾ ਪਤਾ ਨਹੀਂ ਕਿਹੜਾ ਹੋਊਗਾ, ਪਰ ਕਾਲਾ ਹੀ ਹੋਇਆ ਪਿਆ ਇਸ ਟਾਈਮ। ਵਾਹਿਗੁਰੂ ਕਿਰਪਾ ਕਰਨ, ਅਰਦਾਸ ਕਰਿਓ ਜੀ। ਅਸੀਂ ਇਹਨਾਂ ਦੋਨਾਂ ਪਿਓ ਪੁੱਤਾਂ ਨੂੰ ਆਪਣੇ ਨਾਲ ਆਪਣੇ ਪਰਿਵਾਰ ਦੇ ਮੈਂਬਰ ਬਣਾ ਕੇ ਲੈ ਕੇ ਚੱਲੇ ਆਂ। ਵਾਹਿਗੁਰੂ ਕਿਰਪਾ ਕਰਨ, ਬਾਪੂ ਵੀ ਤਕੜਾ ਹੋਵੇ, ਇਹ ਵੀ ਸ਼ਰਾਬ ਸ਼ਰੂਬ ਛੱਡ ਕੇ ਆਪਦੇ ਪੁੱਤ ਨੂੰ ਨਾਲ ਸਪੋਰਟ ਕਰੇ ਤੇ ਇੱਕ ਦਿਨ ਠੀਕ ਹੋ ਕੇ ਦੋਨੋਂ ਪਿਓ ਪੁੱਤ ਇੱਥੇ ਘਰ ਆਉਣ, ਆ ਕੇ ਦੁਬਾਰਾ ਘਰ ਨੂੰ ਚਲਾਉਣ। ਬਹੁਤ ਬਹੁਤ ਧੰਨਵਾਦ ਜੀ ਸਾਰੇ ਮੁਹੱਲਾ ਨਿਵਾਸੀਆਂ ਦਾ, ਜਿਹੜੇ ਵੀਰ ਖੜੇ ਨੇ ਇੱਥੇ ਸਾਰੇ ਜੀ। ਪ੍ਰਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੀਡੀਓ ਬਣਾ ਕੇ ਭੇਜੀ, ਸਾਨੂੰ ਦੱਸਿਆ, ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।